ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਫੇਰ ਆਪ ਦੇ ਲਈ ਅੱਜ ਨਵੀਂ ਵੀਡੀਓ ਲੈ ਕੇ ਆਏ ਹਾਂ। ਦੁੱਖਾਂ ਦੀ ਨਿਵਾਰਤੀ ਵਾਸਤੇ ਸ਼ਬਦ। ਆਪਾਂ ਇਸ ਪਾਠ ਨੂੰ ਹਰ ਰੋਜ਼ ਪੜ੍ਹਨ ਦੇ ਨਾਲ ਦੁੱਖ, ਕਲੇਸ਼ ਆਦਿ ਸਭ ਦੁੱਖ ਦੂਰ ਹੋ ਜਾਂਦੇ ਹਨ ਤੇ ਸਾਨੂੰ ਸੁੱਖ ਹੀ ਸੁੱਖ ਮਿਲ ਜਾਂਦੇ ਹਨ। ਜੇ ਆਪਾਂ ਨੂੰ ਕਿਸੇ ਵੀ ਦੁੱਖ ਕਿਸੇ ਵੀ ਲਾਗੇ ਹੋਵੇ, ਕਿਸੇ ਇਨਸਾਨ ਨੂੰ, ਕਿਸੇ ਭੈਣ ਨੂੰ, ਕਿਸੇ ਭਰਾ ਨੂੰ, ਜੇ ਉਹ ਨਹੀਂ ਪਾਠ ਕਰ ਸਕਦਾ, ਉਹਦੇ ਲਾਗੇ ਕੋਈ ਵੀ ਪਰਿਵਾਰ ਦਾ ਮੈਂਬਰ ਉਹਦੇ ਲਾਗੇ ਬਹਿ ਕੇ ਪਾਠ ਕਰੇ ਇਸ ਵਿਧੀ ਦੇ ਨਾਲ, ਉਹਦੇ ਸਭ ਹੀ ਦੁੱਖ ਇੱਕ ਸਵਾ ਮਹੀਨੇ ਦੇ ਵਿੱਚ ਵਿੱਚ ਸਾਰੇ ਦੁੱਖ ਸਭ ਉਹਦੇ ਠੀਕ ਹੋ ਜਾਂਦੇ ਨੇ। ਸ਼ਬਦ ਆਪਾਂ ਇਸ ਵਿਧੀ ਦੇ ਨਾਲ ਕਰਨਾ ਹੈ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਿਹੜੇ ਵੀ ਕਿਸੇ ਨੂੰ, ਆਪ ਨੂੰ ਚਾਹੇ ਦੁੱਖ ਹੈ, ਚਾਹੇ ਕਿਸੇ ਪਰਿਵਾਰ ਦੇ ਮੈਂਬਰ ਨੂੰ, ਉਹਦੇ ਲਾਗੇ ਬੈਠ ਕੇ ਆਪਾਂ ਭੂੰਹ ਤੇ ਆਸਣ ਲਾਉਣਾ ਹੈ, ਲਾਗੇ ਅੰਮ੍ਰਿਤ ਜ਼ਰੂਰ ਰੱਖਣਾ ਹੈ। ਅੰਮ੍ਰਿਤ ਲਾਗੇ ਰੱਖ ਕੇ ਉਹਦੇ ਲਾਗੇ ਬਹਿ ਕੇ ਆਪਾਂ ਚੌਂਕੜਾ ਲਾ ਕੇ ਪਾਠ ਕਰਨਾ ਹੈ। ਉਹ ਅੰਮ੍ਰਿਤ ਜਿਹੜਾ ਆਪਾਂ ਲਾਗੇ ਰੱਖਣਾ ਹੈ, ਨਾਲੇ ਤੇ ਸਾਰੇ ਘਰ ਪਰਿਵਾਰ ਤੇ ਛੱਟਾ ਦੇਣਾ ਹੈ ਤੇ ਨਾਲੇ ਸਾਰੇ ਹੀ ਪਰਿਵਾਰ ਨੇ ਅੰਮ੍ਰਿਤ ਛਕਣਾ ਹੈ। ਇਸ ਵਿਧੀ ਦੇ ਨਾਲ ਪਾਠ ਕਰਨਾ ਹੈ। ਆਓ ਤੁਹਾਨੂੰ ਪਾਠ ਦੱਸਦੇ ਹਾਂ, ਪਾਠ ਕਿਹੜਾ ਕਰਨਾ ਹੈ। 108 ਪਾਠ ਰੋਜ਼ਾਨਾ ਕਰਨੇ, ਸਵਾ ਮਹੀਨਾ। ਆਓ ਤੁਹਾਨੂੰ ਪਾਠ ਦੱਸਦੇ ਹਾਂ। ਤਾਂ ਇਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਹੀ ਗੁਰਬਾਣੀ ਦੇ ਵਿੱਚੋਂ ਉਹਨਾਂ ਦਾ ਹੀ ਸ਼ਬਦ ਹੈ। ਸ੍ਰੀ ਰਾਗ ਮਹੱਲਾ ਪੰਜਵਾਂ। ਸੋਈ ਧਿਆਏ ਜੀਅੜੇ ਸਿਰ ਸਾਹਾਂ ਪਾਤਸ਼ਾਹ, ਤਿਸ ਹੀ ਕਰੇ ਆਸ ਮਨ ਜਿਸ ਕਾ ਸਭਸ ਵਸਾਹ। ਸਭੇ ਸਿਆਣਪ ਛਾਡ ਕੇ ਗੁਰ ਕੀ ਚਰਨੀ ਪੈ, ਮਨ ਮੇਰੇ ਸੁਖ ਸਹਿਜ ਸੇਤੀ ਜਪੇ ਨਾਉ। ਆਠ ਪਹਿਰ ਪ੍ਰਭ ਧਿਆਏ ਤੂੰ ਗੁਣ ਗੋਬਿੰਦ ਨਿਤ ਗਾਉ। ਰਹਾਉ। ਤਿਸ ਕੀ ਸਰਨੀ ਪਰ ਮਨ ਜਿਸ ਜੇਵਡ ਅਵਰ ਨ ਕੋਏ, ਜਿਸ ਸਿਮਰਤ ਸੁਖ ਹੋਏ ਕਣਾ ਦੁਖ ਦਰਦ ਨਾ ਮੂਲੇ ਹੋਏ। ਸਦਾ ਸਦਾ ਕਰ ਚਾਕਰੀ ਪ੍ਰਭ ਸਾਹਿਬ ਸਾਚਾ ਸੋਏ। ਸਾਧ ਸੰਗਤ ਹੋਏ ਨਿਰਮਲਾ ਕਟਿਆ ਜਮ ਕੀ ਫਾਂਸ। ਸੁਖ ਦਾਤਾ ਭੈ ਭੰਜਨੋ ਤਿਸ ਕੀ ਆਗੇ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਬਾਨਾ ਤਾਂ ਕਾਰਜ ਆਵੇ ਰਾਸ। ਬਹੁਤੋ ਬਹੁਤ ਵਖਾਣੀਆਂ ਉੱਚੋ ਉੱਚੇ ਥਾਉ। ਵਰਨਾ ਚਿਹਨ ਬਾਹਰ ਕੀਮਤ ਕਹਿ ਨ ਸਾਕੋ, ਨਾਨਕ ਕੋ ਪ੍ਰਭ ਮਾਇਆ ਕਰ, ਸਾਚਾ ਦੇਵੇ ਆਪਣਾ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਇਸ ਤਰ੍ਹਾਂ ਪਾਠ ਬਿਲਕੁਲ ਸਹਿਜੇ ਸਹਿਜੇ ਤੇ ਆਰਾਮ ਦੇ ਨਾਲ ਪਾਠ ਕਰਨਾ ਹੈ। 108 ਵਾਰੀ ਪਾਠ ਆਪਾਂ ਇਹ ਕਰਨਾ ਹੈ, ਜਿਸ ਵਿੱਚ ਚਾਹੇ ਆਪਣੇ ਮਨ ਤਨ ਦੇ ਜੋ ਵੀ ਦੁੱਖ ਹੋਣ, ਚਾਹੇ ਕਿਸੇ ਪਰਿਵਾਰ ਦੇ ਮੈਂਬਰ ਕਿਸੇ ਨੂੰ ਵੀ ਹੋਵੇ, ਆਪਾਂ ਉਹਦੇ ਲਾਗੇ ਬੈਠ ਕੇ ਹੀ ਭੂੰ ਤੇ ਆਸਣ ਲਗਾ ਕੇ ਹੀ ਪਾਠ ਕਰਨਾ ਹੈ। ਇਸ ਪਾਠ ਨੂੰ ਆਪਾਂ 40 ਦਿਨ 108 ਪਾਠ ਰੋਜ਼ਾਨਾ ਅੰਮ੍ਰਿਤ ਵੇਲੇ ਕਰਨੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਵਿਧੀ ਦੇ ਨਾਲ ਏਦਾਂ ਪਾਠ ਕਰਨ ਦੇ ਨਾਲ ਕੋਈ ਸਰੀਰ ਦਾ ਦੁੱਖ ਰੋਗ ਕੋਈ ਨਹੀਂ ਰਹੇਗਾ, ਤੰਦਰੁਸਤੀ ਨਾਲੇ ਘਰ ਪਰਿਵਾਰ ਤੇ ਨਾਲੇ ਹਰੇਕ ਜਿਸ ਨੂੰ ਕੋਈ ਵੀ ਦੁੱਖ ਰੋਗ ਹੋਵੇ, ਨਾਲੇ ਉਸ ਨੂੰ ਹੀ ਤੰਦਰੁਸਤੀ ਹੋਵੇ ਮਿਲੇਗੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।